ਗੱਡੀ ਜਾਂਦੀ ਤੁਰਦੀ ਜਾਂਦੀ ਸੀ, ਬੰਦੇ ਗਏ ਸੀ ਝਾੜੂ ਮਾਰਨ ਵਾਸਤੇ, ਮਗਰ ਗੱਡੀ ਜਦੋਂ ਬੈਠ ਗਈ। ਬੈਠਣ ਦੇ ਬਾਅਦ ਬਹੁਤ ਭਾਲ ਕੀਤੀ ਜਾਣਗੇ ਰਾਤ ਦੇ 10 9 ਵਜੇ ਤੱਕ, ਪਰ ਗੱਡੀ ਦਾ ਪਤਾ ਨਹੀਂ ਲੱਗਦਾ ਸੀ। ਸਵੇਰੇ ਆਏ ਸੀ ਕਮ ਸੇ ਕਮ ਵੀ 6-7 ਵਜੇ, ਫਿਰ ਉਸ ਤੋਂ ਬਾਅਦ ਘੰਟਾ ਕੁ ਲੱਭੀ ਗੱਡੀ, ਜਾਣੀ ਕਿ ਆਪਾਂ ਨੂੰ ਜਲਦੀ ਮਿਲ ਗਈ। ਦੇਖਣ ਤੋਂ ਜੀ ਇੱਕੋ ਬੰਦਾ ਲੱਭਿਆ ਚੋਂ, ਯਾਨੀ ਗੱਡੀ ਸੀਟ ਦੇ ਹਿਸਾਬ ਨਾਲ ਤਿੰਨ ਚਾਰ ਬੰਦੇ ਹੋਣੇ ਚਾਹੀਦੇ ਸੀ ਵਿੱਚ। ਜਦ ਕੋਈ ਚੀਜ਼ ਹੈਂਡਲ ਘੁੰਮ ਗਿਆ ਰੱਬ ਜਾਣੇ ਪਤਾ ਨਹੀਂ ਕਿਆ ਚੀਜ਼ ਹੈ, ਜਦੋਂ ਬਾਕੀ ਡਰਾਈਵਰ ਨੂੰ ਪਤਾ ਹੋਊਗਾ ਕਦੇ ਜੀ ਹੋਰ।
ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਗਈ ਆ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਗੱਡੀ ਟਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਆ। ਕਾਲੂ ਨਾਂ ਦਾ ਬੰਦਾ ਹੈ ਇਹ, ਕਾਲੂ ਪੁੱਤਰ ਹਰੀ ਵਾਸੀ ਫਿਰੋਜ਼ਪੁਰ। ਆਇਡੈਂਟੀ ਇਹਦੇ I card ਜਿਹੜਾ ਮਿਲਿਆ ਵਿੱਚੋਂ ਉਹ ਤੋਂ ਸ਼ਨਾਖਤ ਹੋਇਆ। ਬਾਕੀ ਆਪਾਂ ਹੋਰ ਵੀ ਜਿਹੜਾ ਆ ਇਹਦੇ
ਤੇ ਗੱਡੀ ਨੰਬਰ ਕਿੰਨਾ ਆਏਗਾ ਜੀ, ਜਿਹੜਾ ਪਤਾ ਲੱਗ ਜਾਵੇ, ਜਿਹੜਾ ਵੀ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੁਣ ਤੱਕ ਆਏ ਨੇ ਜਾਂ ਨਹੀਂ ਜੀ?
PB0 ਕਰ ਰਿਹਾ ਉਹ ਨੰਬਰ PB05 AP ਤੇ 0203।
ਨਹੀਂ, ਉਹ ਕਰਦੇ ਆ ਜੀ, ਵੈਰੀਫਾਈ ਕਰਕੇ ਤੁਹਾਨੂੰ ਦੱਸ
ਐਸਐਚਓ ਸਾਹਿਬ, ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਿਲੀ ਇਸ ਕਾਰ ਦੇ ਵਿੱਚ, ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ, ਕੀ ਭਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ?
ਬਾਕੀਆਂ ਦੀ ਇਹਦੇ ਨਾਲ ਇਹਦੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆਇਆ ਉਹਨੂੰ ਤਰ੍ਹਾਂ ਸਪਸ਼ਟੀਕਰਨ ਕਰਾਂਗੇ ਉਹਦਾ।
ਸਰ, ਇਹ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ?
ਆਹ ਰਾਤ ਇਹ ਮਤਲਬ ਕੋਈ ਮਿਸ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ, ਇੱਧਰ ਨੂੰ ਇਹਨਾਂ ਨੇ ਰੋਡ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਆ ਨਹਿਰ, ਉਹ ਨਹਿਰ ਦੇ ਵਿੱਚ ਗਿਰ ਗਈ ਜਾ ਕੇ।
ਸਰ, ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਜਿਹੜਾ ਸੀਗਾ ਜੀ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸੀਟ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਸੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਰਾਤ 8:30 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ।
ਰਾਤ ਕਰੀਬ 8 ਵਜੇ ਦੇ ਕਰੀਬ, 7, 8, 7:45, 7:45।
ਉਸ ਤੋਂ ਬਾਅਦ ਹੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ।
ਪਤਾ ਲੱਗ ਪਾਇਆ ਕਿੰਨੇ ਕਾਰ
ਹਾਂਜੀ, ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ? ਲੱਗਿਆ ਕੋਈ ਪੁਰਾਣੇ ਵਗੈਰਾ?
ਤੇ ਫਿਰੋਜ਼ਪੁਰ ਦਾ ਪਤਾ ਲੱਗਾ ਜੀ ਆਧਾਰ ਕਾਰਡ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਮਿਲਿਆ?
ਬਸ ਹੁਣ ਕਰ ਰਹੇ ਹਾਂ, ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਹਾਂ ਜੀ ਆਪਾਂ ਸਾਰਾ।